ਇਨਸਾਨ ਬਾਣੀ ਪੜ੍ਹ ਕੇ, ਸੇਵਾ ਕਰਕੇ, ਸਿਮਰਨ ਨਾਲ ਜੁੜ ਕੇ, ਕਥਾ ਕੀਰਤਨ ਰਾਹੀਂ ਆਪਣੇ ਆਪ ਨੂੰ ਪਰਮੇਸ਼ਰ ਪਰਮਾਤਮਾ ਦੇ ਨੇੜੇ ਲਿਜਾਣ ਦਾ ਯਤਨ ਕਰਦਾ ਹੈ। ਪਰ ਆਮ ਤੌਰ 'ਤੇ ਇਹ ਦੇਖਣ ਵਿੱਚ ਆਇਆ ਕਿ ਸੇਵਾ ਕਰਦਿਆਂ ਹੋਇਆਂ ਵੀ, ਬਾਣੀ ਪੜ੍ਹਨ ਤੋਂ ਬਾਅਦ ਵੀ, ਕਥਾ ਕੀਰਤਨ ਸੁਣਨ ਜਾਂ ਕਰਨ ਤੋਂ ਬਾਅਦ ਵੀ ਸਾਡਾ ਕਪਟੀ ਮਨ ਨਿਰਮਲ ਭਾਵ ਵਿੱਚ ਨਹੀਂ ਬਹਿੰਦਾ। ਜਿਵੇਂ ਗੁਰੂ ਘਰ ਤੋਂ ਬਾਹਰ ਆਏ, ਸਟੇਜ ਤੋਂ ਬਾਹਰ ਆਏ, ਕਈ ਵਾਰੀ ਇਹ ਮਨ ਉਸੇ ਤਰ੍ਹਾਂ ਦਾ ਹੀ ਵਿਵਹਾਰ ਕਰਦਾ ਹੈ, ਅਹੰਕਾਰ ਵਾਲਾ, ਨਿਰਦਈ ਸੋਚ, ਕਪਟ ਭੇਖ ਵਾਲਾ। ਇਹਦਾ ਕਾਰਨ ਅਸਲ ਜੇ ਸਮਝ ਆ ਜੇ ਗੁਰੂ ਸਾਹਿਬ ਦੀ ਜੋ ਫਿਲਾਸਫੀ ਹੈ ਉਹ ਸਾਰੀ ਪ੍ਰੇਮ ਦੀ ਹੈ। ਸੇਵਾ, ਸਿਮਰਨ, ਬਾਣੀ ਦਾ ਪਾਠ, ਕੀਰਤਨ, ਕਥਾ ਵਿਚਾਰਾਂ, ਗਿਆਨੀਪਣਾ, ਸੇਵਾਦਾਰੀ ਜੋ ਵੀ ਹੈ, ਇਹ ਸਭ ਦਾ ਨਾ ਆਧਾਰ ਹੈ ਪ੍ਰੇਮ। ਬਚਨ ਆਉਂਦਾ ਮਹਾਰਾਜ ਦਾ, ਪ੍ਰੇਮ ਪਦਾਰਥ ਨਾਮ ਹੈ। ਤੇ ਮਹਾਰਾਜ ਬਾਜਾਂ ਵਾਲੇ ਇੱਥੇ ਤੇ ਕਹਿ ਰਹੇ ਨੇ, ਸਾਚ ਕਹੂੰ ਸੁਣ ਲਿਓ ਸਭੈ, ਜਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਤੱਤ ਹੈ, ਪਰ ਇਸ ਨੂੰ ਕਮਾਉਣਾ ਤੇ ਅਮਲੀ ਜਾਮਾ ਦੇਣਾ ਬਹੁਤ ਮੁਸ਼ਕਲ ਹੈ। ਸਤਿਗੁਰ ਦੀ ਕਿਰਪਾ ਨਾਲ ਹੀ ਮਨ ਦੀ ਅਵਸਥਾ ਬਣਦੀ ਹੈ। ਇਸ ਕਰਕੇ ਪੂਰਾ ਯਤਨ ਕਰੀਏ ਭਾਈ, ਸੇਵਾ ਨਿਭਾਉਂਦਿਆਂ, ਕਥਾ ਕੀਰਤਨ ਨਾਲ ਜੁੜਿਆਂ, ਜੋ ਸਾਡੇ ਪੁੰਨ ਦਾਨ ਕਰਿਆ, ਜੋ ਮਨ ਵਿੱਚ ਭਾਵ ਬਣਦਾ ਹੈ, ਉਹ ਪ੍ਰੇਮ ਵਾਲਾ ਬਣੇ, ਸਤਿਕਾਰ ਵਾਲਾ ਬਣੇ, ਸਭ ਦੇ ਪ੍ਰਤੀ ਫਿੱਕਾ ਬੋਲ ਹੋਏ। ਨਾਨਕ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ। ਮਹਾਰਾਜ ਕਿਹੋ ਜਿਹਾ ਹੈ? ਮਿੱਠ ਬੋਲੜਾ ਜੀ ਸੱਜਣ ਸੁਆਮੀ ਮੇਰਾ। ਪਰਮਾਤਮਾ ਦੀ ਭਾਸ਼ਾ ਪ੍ਰੇਮ ਵਾਲੀ ਹੈ। ਇਸ ਕਰਕੇ ਭਾਈ ਤੱਤ ਹੀ ਹੈ। ਅੱਜ ਸਮਝ ਲਈਏ, ਕੱਲ੍ਹ ਜਾਂ ਕੁਝ ਦਿਨਾਂ ਬਾਅਦ ਜਦੋਂ ਪ੍ਰੇਮ ਪੈਦਾ ਹੋਏਗਾ, ਰੱਬ ਦੀ ਪ੍ਰਾਪਤੀ ਲਾਜ਼ਮੀ ਤੇ ਬਰਕਤ ਵਾਧੇ, ਮਨ ਦੀ ਸ਼ਾਂਤੀ ਸਹਿ ਸੁਭਾਏ ਤੁਹਾਡੇ ਹਿਰਦੇ ਵਸ ਜਾਏਗੀ। ਇਹ ਪਾਵਨ ਉਪਦੇਸ਼ ਅੱਜ ਮਹਾਰਾਜ ਜੀਆਂ ਦੇ, ਜੋ ਪੰਚਮ ਪਾਤਸ਼ਾਹ ਦਾ ਗੁਰਪੁਰਬ ਹੈ, ਪ੍ਰਕਾਸ਼ ਗੁਰਪੁਰਬ ਹੈ, ਅਸੀਸਾਂ ਮਾਣੀਏ ਤੇ ਬਚਨ ਕਮਾਈਏ ਮਹਾਰਾਜ ਜੀਆਂ ਦੇ ਕਿ ਭਾਈ ਪ੍ਰੇਮ ਦੇ ਨਾਲ ਜੀਵਨ ਵਿੱਚ ਆਪਣਾ ਵਿਵਹਾਰ ਅਪਣਾਵਾਂਗੇ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੈ ਜੀਉ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਗੁਰੂ ਸਾਹਿਬ ਕਿਰਪਾ ਕਰਨ, ਆਪ ਸਹਾਈ ਹੋਣ, ਸਭ ਦੇ ਹਿਰਦੇ ਇਹ ਭਾਵਨਾ ਵਸੇ ਤਾਂ ਗੁਰੂ ਦੀਆਂ ਖੁਸ਼ੀਆਂ ਅਸੀਸਾਂ ਪ੍ਰਾਪਤ ਕਰ ਸਕੇ। ਤਾਂ ਤੇ ਹੀ ਭਾਈ ਪ੍ਰੇਮ ਭਾਵਨਾ ਪੈਦਾ ਹੋ ਜੇ। ਬਸ ਕਾਇਨਾਤ ਨੂੰ ਪਿਆਰ ਕਰੀਏ, ਸਭ ਨੂੰ ਭਲਾ ਵਾਲੀ ਬਿਰਤੀ ਨਾਲ ਦੇਖੀਏ, ਭਲਾ ਸੋਚੀਏ, ਸਹਿ ਸੁਭਾਈ ਕਿਰਪਾ ਹੋ ਜਾਏਗੀ ਜੀ।